ਉੱਚ ਅਧਿਕਾਰੀਆਂ ਵੱਲੋਂ ਲੋਕ ਸਭਾ ਦੀਆਂ ਚੋਣਾਂ ਨੂੰ ਮੱਦੇਨਜ਼ਰ ਰੱਖਦਿਆਂ ਥਾਣਾ ਮੇਹਟੀਆਣਾ ਦੀ ਪੁਲਿਸ ਪਾਰਟੀ ਵੱਲੋਂ ਵਾਹਨਾਂ ਦੀ ਚੈਕਿੰਗ ਕੀਤੀ ਗਈ, ਜਿਸ 'ਚ ਟ੍ਰਿਪਲ ਸਵਾਰੀ ਅਤੇ ਵਾਹਨਾਂ ਦੀ ਚੈਕਿੰਗ ਦੌਰਾਨ ਕਾਗਜ਼ਾਤ ਨਾ ਪੂਰੇ ਹੋਣ ਕਰਕੇ ਚਲਾਨ ਕੱਟੇ ਗਏ ਅਤੇ ਕਈਆਂ ਨੂੰ ਚੇਤਾਵਨੀ ਦੇ ਕੇ ਛੱਡ ਦਿੱਤਾ ਗਿਆ। ਇਸ ਮੌਕੇ ਡਿਪਟੀ ਸ਼ਿਵਦਰਸ਼ਨ ਸਿੰਘ ਵੱਲੋਂ ਬੜੀ ਸਖਤੀ ਨਾਲ ਚੈਕਿੰਗ ਕਰਦਿਆਂ ਕਿਹਾ ਕਿ ਸ਼ਰਾਰਤੀ ਅਨਸਰਾਂ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਅਸੀਂ ਬੀਐਸਐਫ ਦੀ ਫੋਰਸ ਨਾਲ ਲੈ ਕੇ ਇੰਟਰਸਟੇਟ ਨਾਕਾ ਮੇਹਟੀਆਣਾ ਤੇ ਚੈਕਿੰਗ ਕਰ ਰਹੇ ਹਾਂ। ਇਹਦਾ ਮਕਸਦ ਜਿਹੜਾ ਆਉਣ ਵਾਲੀ ਲੋਕ ਸਭਾ 'ਚ ਜਿਹੜੇ ਵਹੀਕਲ ਹੁਸ਼ਿਆਰਪੁਰ ਦੇ ਅੰਦਰ, ਜ਼ਿਲ੍ਹੇ ਦੇ ਅੰਦਰ ਐਂਟਰ ਹੋ ਰਹੇ ਨੇ, ਉਹਨਾਂ ਦੀ ਸਖਤੀ ਨਾਲ ਚੈਕਿੰਗ ਕਰ ਰਹੇ ਹਾਂ ਅਤੇ ਜਿਹੜੇ ਵਹੀਕਲ ਹੁਸ਼ਿਆਰਪੁਰ ਤੋਂ ਬਾਹਰ ਦੂਜੇ ਸਟੇਟ ਡਿਸਟ੍ਰਿਕਟ ਨੂੰ ਜਾ ਰਹੇ ਨੇ, ਉਹਨਾਂ ਦੀ ਸਖਤੀ ਨਾਲ ਚੈਕਿੰਗ ਕਰ ਕਰ ਰਹੇ ਹਾਂ। ਜਿਉਂ-ਜਿਉਂ ਇਲੈਕਸ਼ਨ ਦੇ ਦਿਨ ਨੇੜੇ ਆ ਰਹੇ ਆ, ਅਸੀਂ ਚੈਕਿੰਗ ਜਿਹੜੀ ਵਧਾਈ ਆ, ਇਲਾਕੇ ਵਿੱਚ ਗਸ਼ਤ ਵੀ ਵਧਾਈ ਆ, ਫਲੈਗ ਮਾਰਚ ਵੀ ਕਰ ਰਹੇ ਹਾਂ ਤੇ ਆਉਣ ਵਾਲੇ ਦਿਨਾਂ ਵਿੱਚ ਹੋਰ ਸਖਤੀ ਨਾਲ ਹਰ ਵਹੀਕਲ ਦੀ ਬਰੀਕੀ ਨਾਲ ਥੋਰੋਲੀ ਚੈਕਿੰਗ ਕੀਤੀ ਜਾਊਗੀ, ਤਾਂ ਜੋ ਜਿਹੜੇ ਮਾੜੇ ਅਨਸਰ ਆ ਸਾਡੇ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਐਂਟਰ ਨਾ ਹੋ ਸਕਣ ਅਤੇ ਕੋਈ ਸਮਾਜ ਵਿਰੋਧੀ ਅਨਸਰ ਜਿਹੜਾ ਹੁਸ਼ਿਆਰਪੁਰ ਡਿਸਟ੍ਰਿਕਟ ਵਿੱਚ ਵਾਰਦਾਤ ਕਰਕੇ ਬਾਹਰ ਜ਼ਿਲ੍ਹੇ ਵਿੱਚ ਫਰਾਰ ਨਾ ਹੋ ਸਕੇ। ਇਸ ਕਰਕੇ ਅਸੀਂ ਇੱਥੇ ਹਰ ਵਹੀਕਲ ਦੀ ਥੋਰੋਲੀ ਚੈਕਿੰਗ ਕਰ ਰਹੇ ਹਾਂ।
ਹੁਸ਼ਿਆਰਪੁਰ ਤੋਂ ਹਨੀ ਸੰਧੂ ਦੀ ਖਾਸ ਰਿਪੋਰਟ।